Punjab ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਸ਼ਨ ਬਿੱਲ 2024 ਅੱਜ ਪਾਸ ਕੀਤਾ ਗਿਆ। ਕੈਬਨਿਟ ਮੰਤਰੀ ਅਮਨ ਅਰੋੜਾ ਸਾਡੇ ਨਾਲ। ਅਮਨ ਜੀ, ਅੱਜ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਇਸ ਬਿੱਲ ਦੇ ਤਹਿਤ, ਹੋਰ ਕੀ ਫੈਸਿਲਿਟੀ?
ਦੇਖੋ, NOC ਇੱਕ ਬਹੁਤ ਵੱਡੀ ਮੁਸ਼ਕਿਲ ਦਾ ਸਬੱਬ ਬਣਿਆ ਹੋਇਆ ਸੀਗਾ Punjab ਦੇ ਲੋਕਾਂ ਲਈ, ਜਿਹਦੀ ਵਜ੍ਹਾ ਕਰਕੇ ਲੱਖਾਂ ਲੋਕ ਪੀੜਤ ਸੀਗੇ, ਕਿਉਂਕਿ ਜਦੋਂ ਆਪਦੇ ਪਲਾਟ ਦੀ ਰਜਿਸਟਰੀ ਕਰਾਉਣ ਜਾਂਦੇ ਸੀਗੇ, ਉਦੋਂ ਉਹਨਾਂ ਤੋਂ NOC ਮੰਗਿਆ ਜਾਂਦਾ ਸੀਗਾ। ਹੁਣ ਉਹ ਸਾਰੀਆਂ ਪ੍ਰੋਵੀਜ਼ਨਸ ਖਤਮ ਕਰਕੇ ਇਹ ਫੈਸਲਾ ਕੀਤਾ ਗਿਆ ਕਿ 31 ਜੁਲਾਈ 2024 ਤੱਕ ਜੇ ਕਿਸੇ ਇੰਡੀਵਿਜੂਅਲ ਪਲਾਟ ਹੋਲਡਰ ਨੇ 500 ਗਜ਼ ਤੱਕ ਦਾ ਪਲਾਟ ਇਲੀਗਲ ਅਨਅਪਰੂਵਡ ਕਾਲੋਨੀ ਦੇ ਵਿੱਚ ਲੈ ਵੀ ਲਿਆ, ਪਰ ਉਹਦੇ ਕੋਲੇ ਰਜਿਸਟਰਡ ਬਿਆਨਾ ਹੈ, ਰਜਿਸਟਰਡ ਪਾਵਰ ਆਫ ਅਟਾਰਨੀ ਹੈ ਜਾਂ ਬੈਂਕ ਦੀ ਟ੍ਰਾਂਜੈਕਸ਼ਨ ਐਸਟੈਬਲਿਸ਼ ਕਰਦੀ ਹੈ ਕਿ ਡੀਲ ਜੈਨੂਇਨ ਹੈ, ਉਹ 2 ਨਵੰਬਰ ਤੱਕ ਤਹਿਸੀਲਦਾਰ ਕੋਲ ਜਾ ਕੇ ਬਿਨਾਂ NOC ਦੇ ਉਹ ਆਪਦੇ ਪਲਾਟ ਦੀ ਰਜਿਸਟਰੀ ਕਰਾ ਸਕੋ। ਲੱਖਾਂ ਲੋਕਾਂ ਨੂੰ ਬੈਨੀਫਿਟ ਹੋਏਗਾ ਇਹਦੇ ਨਾਲ।
ਇਹਦੇ ਨਾਲ ਜੋ ਅਨਆਥੋਰਾਈਜ਼ਡ ਕਲੋਨੀਆਂ ਨੇ, ਉਹਨਾਂ ਨੂੰ ਵੀ ਨਕੇਲ ਪਏਗੀ?
ਉਹਨਾਂ ਨੂੰ ਨਕੇਲ ਆਪਣੇ ਆਪ ਪੈਗੀ ਨਾ ਜੀ, ਕਿਉਂਕਿ ਇੱਕ ਤਾਂ ਉਹਨਾਂ ਕੋਲ ਜਿਹੜੇ ਅਨਸੋਲਡ ਪਲਾਟ ਹੋਣਗੇ, ਉਹ ਉਹਨਾਂ ਕੋਲ ਪਈ ਰਹਿ ਜਾਣਗੇ, ਉਹ ਲੋਕਾਂ ਦੇ ਗਲ ਮੜ ਕੇ ਅੱਗੇ ਨਹੀਂ ਹੋਰ ਕਲੋਨੀਆਂ ਨਹੀਂ ਇਲੀਗਲ ਕੱਟ ਸਕਣਗੇ, ਨੰਬਰ 1। ਨੰਬਰ 2 ਦੇ ਜਿਹੜੀ ਸਜ਼ਾ ਦੀ ਪ੍ਰੋਵੀਜ਼ਨ ਹੈ, ਉਹ ਪਹਿਲਾਂ ਜੁਰਮਾਨਾ 2 ਤੋਂ 7 ਲੱਖ ਸੀ, ਸਜ਼ਾ 2 ਤੋਂ 5 ਸਾਲ ਸੀ, ਹੁਣ ਉਹ ਸਜ਼ਾ 5 ਤੋਂ 10 ਸਾਲ ਕਰਤੀ ਔਰ ਜੁਰਮਾਨਾ ਜਿਹੜਾ ਉਹ ਮਿਨੀਮਮ 25 ਲੱਖ ਤੋਂ ਮੈਕਸਿਮਮ 5 ਕਰੋੜ ਕਰਤਾ। ਇਹਦੇ ਨਾਲ ਆਪਣੇ ਆਪ ਠੱਲ ਪੈ ਜਾਣੀ ਇਲੀਗਲ ਕਾਲੋਨਾਈਜ਼ਰਸ ਨੂੰ।
ਇਲੀਗਲ ਕਲੋਨੀਆਂ ਤੇ Punjab ਸਰਕਾਰ ਵੱਲੋਂ ਇੱਕ ਵੱਡੀ ਲਗਾਮ ਕੱਸੀ ਗਈ ਆ ਤੇ ਉਸ ਤੋਂ ਬਾਅਦ 500 ਗਜ਼ ਦੇ ਜੋ ਪਲਾਟ ਨੇ, ਉਹਨਾਂ ਨੂੰ NOC ਦੀ ਸ਼ਰਤ ਆ ਉਹ ਮਾਫ ਕਰ ਦਿੱਤੀ ਗਈ ਆ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਲਤਾ ਦੇ ਨਾਲ ਰਵੀ ਜੱਫ।